ਕਲਾਸ ਸੀ, ਕਿਉਂਕਿ ਇਹ ਲੋਕ ਆਏ ਸੀ ਬੰਬੇ ਤੋਂ, ਅਸੀਂ ਲੋਕਲ actor ਸੀ।
ਅੱਛਾ ਜੀ। ਰਮਾ ਵਿੱਚ ਵੀ ਉਦੋਂ ਬੰਬੇ ਸੀਗੇ?
ਹਾਂ, ਬੰਬੇ ਚਲੇ, ਉਹ ਵੀ film ਇੰਸਟੀਚਿਊਟ ਚੋਂ ਪਾਸ ਆਊਟ ਕਰਕੇ ਆਏ ਸੀ।
ਹੂੰ।
ਕੁਲਭੂਸ਼ਣ ਖਰਬੰਦਾ ਵੀ ਬੰਬੇ ਸੀਗੇ ਤੇ ਓਮਪੁਰੀ ਤੇ ਇਹਨਾਂ ਦਾ ਯੋਗਰਾਜ ਸੇਠਾ, ਮੋਹਨ ਬੱਗਰ ਨੇ ਇਕੱਠੇ theatre ਕਰਦੇ ਸੀ।
ਹੂੰ। ਯੋਗਰਾਜ ਜਿਹੜੇ ਕ੍ਰਿਕਟ ਵਾਲੇ?
ਨਹੀਂ ਨਹੀਂ, ਯੋਗਰਾਜ ਸੇਠਾ ਇਹ ਪਟਿਆਲੇ ਹੁੰਦੇ ਸੀ, ਉਹਨਾਂ ਦੀ ਡੈਥ ਹੋ ਗਈ।
ਹਾਂਜੀ। ਸੇਡਾ। ਅੱਛਾ ਜੀ।
ਉਹ ਪ੍ਰੋਡਿਊਸਰ ਸੀਗੇ ਨਾ, ਬਲਦੇਵ ਗਿੱਲ, ਚੀਮਾ ਤੇ ਯੋਗਰਾਜ ਸੇਠਾ, ਇਹ ਤਿੰਨੇ ਚੰਨ ਪਰਦੇਸੀ ਦੇ ਪ੍ਰੋਡਿਊਸਰ ਸੀ।
ਹੂੰ। ਓਕੇ। ਇਸ ਤੋਂ ਇਸ ਤੋਂ ਫਿਰ ਅਗਲਾ ਫਿਰ ਤੁਹਾਡਾ ਸਫ਼ਰ ਕਿਵੇਂ ਸ਼ੁਰੂ ਹੁੰਦਾ?
ਤੇ ਚੀਮਾ ਸਾਹਿਬ, ਯਾਨੀ ਕਿ ਇਹ film ਸ਼ੁਰੂ ਹੋਈ, ਉਸ ਤੋਂ ਬਾਅਦ ਕੀ, ਉਸ ਤੋਂ ਬਾਅਦ ਉਹੀ ਸਫ਼ਰ ਜਿਹੜਾ, ਹਾਂ, ਉਸ ਤੋਂ ਬਾਅਦ ਉਹੀ ਚੱਕਰ, ਬੰਬੇ ਜਾਣ ਦਾ, ਪ੍ਰਿੰਸੀਪਲ ਨਾਲ ਮੁਲਾਕਾਤ, ਟ੍ਰੇਨਾਂ ਤੇ ਰਹਿਣਾ, ਇਹ ਕਰਨਾ, ਇਹ ਸਾਰਾ ਚੱਲਦਾ।
ਇਹ ਤਾਂ film ਬੜੀ ਬਲੌਕਬਸਟਰ ਰਹੀ। ਹੂੰ। ਹੂੰ। ਅੱਛਾ, ਪ੍ਰਿੰਸੀਪਲ ਨੂੰ ਤੁਸੀਂ ਉਸ ਤੋਂ ਬਾਅਦ ਜਾਂਦੇ ਹੋ ਇਹ film?
ਯਾਨੀ ਇਹ ਤਾਂ punjab ਦੀਆਂ ਗੱਲਾਂ ਨੇ, ਉਹ ਤਾਂ ਵਿੱਚ ਦੀ ਆ ਗਿਆ ਨਾ, ਜਿਵੇਂ ਤੁਹਾਨੂੰ ਦੱਸਿਆ ਮਸਕੀਨ ਸਾਹਿਬ ਵਾਂਗੂ ਗੱਲਾਂ ਕਰਦੇ ਫਿਰ ਉੱਥੇ ਆ ਜਾਣਾ।
ਜੀ। ਹਾਂ, ਠੀਕ ਹੈ ਜੀ।
ਤੇ ਉਹ ਕੀ ਹੈ ਕਿ ਬੰਬੇ ਫਿਰ ਕੰਮ ਮਿਲਣਾ ਸ਼ੁਰੂ ਹੋਇਆ ਤੇ ਅੱਗੇ ਰੈਸਟ is history.
ਹੂੰ।
ਤੇ ਉਸ ਤੋਂ ਬਾਅਦ ਕੀ ਹੋਇਆ, ਕਰਦੇ ਕਰਾਉਂਦੇ ਲੋਕਾਂ ਨੂੰ ਮਿਲਦੇ ਰਹੇ। ਇਹ ਗੱਲ ਦਾ ਅਗਰ ਮੈਂ ਜ਼ਿਕਰ ਨਾ ਕਰਾਂ ਤਾਂ ਫਿਰ ਮੈਨੂੰ ਮਤਲਬ ਤਸੱਲੀ ਨਹੀਂ ਹੋਏਗੀ, ਕਿਉਂਕਿ ਮੈਨੂੰ ਪਹਿਲੀ ਵਾਰੀ ਵਿਲਨ ਦਾ ਰੋਲ ਮਿਲਿਆ ਤਾਂ film ਮਿਲਿਆ ਸਰਦਾਰਾ ਕਰਤਾਰਾ 'ਚ।
ਹੂੰ। ਅੱਛਾ ਜੀ, ਪੰਜਾਬੀ film.
ਇਹ ਬਣਾਈ ਸੀ, ਇਹ film ਬਣਾਈ ਸੀਗੀ ਹਰਬਖਸ਼ ਲਾਟੇ ਨੇ, ਡਾਕਟਰ ਹਰਚਰਨ ਸਿੰਘ ਦਾ ਬੇਟਾ, ਉਹਨੇ ਬਣਾਈ ਸੀ film ਸਰਦਾਰਾ ਕਰਤਾਰਾ।
ਜੀ। ਜੀ।
ਮੈਂ ਬੰਬੇ ਪਹੁੰਚ ਗਿਆ ਸੀ ਤੇ ਉਹ ਮਿਲੇ, ਕਹਿੰਦੇ film ਬਣਾ ਰਹੇ ਹਾਂ, ਕਿਉਂਕਿ ਉਹ theatre ਕਰਦੇ ਸੀ ਨਾ, ਪਟਿਆਲੇ ਹੁੰਦੇ ਸੀ, ਮੈਂ ਵੀ ਹੁੰਦਾ ਸੀ, ਵਾਕਫੀਅਤ ਸੀਗੀ।
ਜੀ। ਵਾਕਫੀਅਤ ਸੀਗੀ।
ਲਾਟਾ ਜੀ ਬਹੁਤ ਅੱਛੇ ਡਾਇਰੈਕਟਰ ਨੇ, ਤੇ ਉਹਨਾਂ ਨਾਲ ਉਹ ਕਹਿੰਦੇ ਰੋਲ ਹੈਗਾ ਇੱਕ ਬਹੁਤ ਵਧੀਆ, ਤੁਸੀਂ ਕਰੋ।
ਹੂੰ। ਹੂੰ।
ਫਿਰ ਮੈਂ ਇੱਥੇ punjab ਆਇਆ, ਸ਼ੂਟਿੰਗ ਕੀਤੀ, ਚਲਾ ਗਿਆ, ਤੇ ਉਹਦੇ ਵਿੱਚ ਮੈਨੂੰ ਰੋਲ ਦਿੱਤਾ ਉਹਨਾਂ ਨੇ ਪ੍ਰੋਪਰ। ਹੁਣ ਉੱਥੋਂ ਫਿਰ ਜਾਣ ਪਛਾਣ ਹੋ ਗਈ ਕੈਮਰਾਮੈਨ ਨਾਲ, ਬਿੰਦੂ ਭਾਖੜੀ, ਉਹ ਇਹਦੇ ਮੋਹਨ ਭਾਖੜੀ ਦੇ ਦੋਸਤ ਸੀ, ਭਰਾ ਨੇ, ਕਜ਼ਨ, ਉਹਨਾਂ ਨੇ ਫਿਰ ਮੋਹਨ ਭਾਖੜੀ ਨਾਲ ਮਿਲਾਤਾ, ਤੇ ਮੋਹਨ ਭਾਖੜੀ ਨੇ ਫਿਰ ਮੈਨੂੰ ਵਿਲਨ ਦਾ ਰੋਲ ਦਿੱਤਾ ਜੀਜਾ ਸਾਲੀ 'ਚ।
ਹੂੰ। ਹੂੰ। ਅੱਛਾ ਜੀ।
ਹਾਂ, ਉਹ ਜੀਜਾ ਸਾਲੀ ਇੱਕ ਐਸੀ ਪਿਕਚਰ ਹੈ ਕਿ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਰਿਲੀਜ਼ ਹੋਈ, ਪਾਕਿਸਤਾਨੀ film ਸਹੁਰਾ ਤੇ ਜਵਾਈ ਦਾ ਰੀਮੇਕ ਸੀ ਉਹ।
ਅੱਛਾ ਜੀ।
ਉਹ film ਬਣੀ ਜੀਜਾ ਸਾਲੀ, ਉਹਦੇ 'ਚ ਵਿਲਨ ਮੈਂ ਸੀ, ਕਾਮੇਡੀ film ਸੀ।
ਹੂੰ। ਮੇਰੇ ਖਿਆਲ ਸਤੀਸ਼ ਕੌਲ ਸੀ ਉਹ।
ਹਾਂ, ਸਤੀਸ਼ ਕੌਲ ਸੀ, ਰਜ਼ਾ, ਹਾਂ, ਮਿਹਰ ਮਿੱਤਲ ਸਾਹਿਬ, ਹਾਂ ਉਹੀ ਸਾਰੇ, ਹਾਂ, ਵਿਲਨ ਮੈਂ ਸੀ।
ਹਾਂ, ਮੇਹਰ ਮਿੱਤਲ, ਸਤੀਸ਼ ਕੌਲ, ਉਹੀ ਹੈ ਨਾ?
ਉਹ ਰਿਸ਼ਤੇ, ਹਾਂ, ਰਿਸ਼ਤੇ ਭੁੱਲ ਜਾਂਦਾ, ਮੇਰਾ ਨਾਂ ਰਿਸ਼ਤੌੜੀਆ ਹੁੰਦਾ ਉਹਦੇ 'ਚ।
ਤੇ ਉਹ ਭਾਵਨਾ ਭੱਟ ਸੀ ਉਹ 'ਚ। ਹਾਂ। ਅੱਛਾ ਜੀ।
ਤੇ ਉਹ film ਆਪਰੇਸ਼ਨ ਬਲੂ ਸਟਾਰ ਤੋਂ ਛੇ ਮਹੀਨੇ ਬਾਅਦ ਰਿਲੀਜ਼ ਹੋਈ। ਗੋਲਡਨ ਟੈਂਪਲ ਤੋਂ ਮੇਰੇ ਖਿਆਲ ਦੋ ਦੋ ਕਿਲੋਮੀਟਰ ਤੇ cinema ਲੱਗੀ।
ਜੀ।
ਪੱਚੀ ਹਫ਼ਤੇ ਸਿਲਵਰ ਜੂਬਲੀ ਆਲ ਓਵਰ punjab.
ਅੱਛਾ ਜੀ।
ਉਹ ਪਿਕਚਰ ਉੱਠੀ। ਉਦੋਂ ਬਾਅਦ ਫਿਰ ਮੈਨੂੰ ਪੰਜਾਬੀ ਫਿਲਮਾਂ 'ਚ ਕੰਮ ਮਿਲਣਾ ਸ਼ੁਰੂ ਹੋਇਆ, ਕਿਉਂਕਿ ਮੋਹਨ ਭਾਖੜੀ ਦੀ ਪਿਕਚਰ ਕੀਤੀ, ਹਿੱਟ ਹੋ ਗਈ।
ਹੂੰ। ਹੂੰ।
ਹੁਣ ਇਹਦੇ ਨਾਲ ਮੈਂ ਜੋੜੂੰਗਾ, ਤੁਹਾਨੂੰ ਪਤਾ ਉਦੋਂ film ਕਿੰਨੇ ਦੀ ਬਣਦੀ ਸੀ ਪੰਜਾਬੀ?
ਕਿੰਨੇ ਦੀ?
ਉਦੋਂ ਫਾਈਨਾਂਸ ਲੈ ਕੇ ਬਣਾਉਂਦੇ ਮੋਹਨ ਪਾਕੜੀ, ਕਿਉਂਕਿ ਦੋਸਤ ਬਣ ਗਏ। ਫਿਰ ਮੈਂ ਪੁੱਛਿਆ ਉਹਨਾਂ ਨੂੰ, ਇੱਕ ਦਿਨ ਸਿਰ ਫੜੀ ਬੈਠੇ, ਮੈਂ ਕਿਹਾ ਕੀ ਹੋਇਆ? ਕਹਿੰਦਾ ਜੀਜਾ ਸਾਲੀ ਬਣਾਈ ਤਾਂ ਸੀ, ਇਹਦਾ ਬਜਟ ਸੀਗਾ ਚਾਰ ਲੱਖ।
ਅੱਛਾ ਜੀ।
ਮੈਂ ਕਿਹਾ ਫਿਰ? ਕਹਿੰਦਾ ਸਾਢੇ ਚਾਰ ਲੱਖ ਖਰਚ ਹੋ ਗਿਆ ਯਾਰ, ਪੰਜਾਹ ਹਜ਼ਾਰ ਕਿੱਥੋਂ ਕਵਰ ਹੋਊਗਾ?
ਅੱਛਾ।
ਸਿਰ ਫੜੀ ਬੈਠੇ। ਇਹ ਗੱਲ ਹੈ ਬਿਆਸੀ ਤਿਰਾਸੀ ਦੀ, ਯਾਨੀ ਪੰਜਾਹ ਹਜ਼ਾਰ ਅਮਾਉਂਟ ਹੁੰਦਾ ਸੀ, ਯਾਨੀ ਚਾਰ ਲੱਖ ਹੁਣ ਦਾ ਨਾ ਸੋਚੋ, ਉਦੋਂ ਦਾ ਸੋਚੋ।
ਹਾਂ, ਹੂੰ, ਉਦੋਂ ਦਾ ਸੋਚੋ, ਬਿਲਕੁਲ ਜੀ।
ਹਾਂ, ਪੰਤਾਲੀ ਸਾਲ ਪਹਿਲਾਂ ਦਾ।
ਅੱਜ ਦੇ ਕਰੋੜ ਡੇਢ ਕਰੋੜ ਵਰਗਾ ਹੈ।
ਪਰ ਹਾਂ, ਕਹਿੰਦੇ ਯਾਰ ਇਹਦੀ ਕਵਰ ਕਿੱਥੋਂ ਹੋਊ?
ਹਾਂ।
ਉਹ film ਲੱਗੀ, ਹਿੱਟ ਹੋਈ, ਕਵਰ ਹੋ ਗਈ।
ਹੂੰ
ਉਸ ਤੋਂ ਬਾਅਦ ਫਿਰ ਇੱਕ film ਚੰਨ ਪਰਦੇਸੀ, ਉਹ ਬਣੀ ਬਾਰਾਂ ਲੱਖ 'ਚ।
ਹੂੰ
ਲੋਕ ਕਹਿੰਦੇ ਇਹ ਤਾਂ ਬਰਬਾਦ ਹੋ ਗਏ। ਉਹ ਵੀ ਹਿੱਟ ਹੋਈ, ਪੈਸੇ ਵੀ ਕਮਾਏ, ਬਿਜ਼ਨਸ ਕੀਤਾ, ਉਹ ਵੀ ਹੋ ਗਿਆ। ਫਿਰ ਵਿਜੇ ਟੰਡਨ ਨੇ ਬਣਾਈ film ਕਚਹਿਰੀ, ਉਹਦੇ 'ਚ ਮੈਂ ਵੀ ਕੰਮ ਕੀਤਾ ਸੀ।
ਹਾਂ, ਕਚਹਿਰੀ film ਆਈ ਸੀ।
ਕਚਹਿਰੀ film ਬਣਾਈ ਚੌਵੀ ਲੱਖ 'ਚ, ਲੋਕ ਕਹਿੰਦੇ ਇਹ ਤਾਂ ਬਰਬਾਦ ਹੋ ਗਿਆ।
ਹੂੰ
ਉਹ ਵੀ film ਚੱਲੀ, ਪੈਸੇ ਕਵਰ ਕੀਤੇ, ਜ਼ਿਆਦਾ ਹਿੱਟ ਤਾਂ ਨਹੀਂ ਹੋਈ, ਪਰ film ਬਹੁਤ ਵਧੀਆ ਸੀ, ਉਹਨੂੰ ਨੈਸ਼ਨਲ ਅਵਾਰਡ ਮਿਲਿਆ।
ਹੂੰ ਹੂੰ
ਉਸ ਤੋਂ ਬਾਅਦ ਆ ਕੇ ਮਨਮੋਹਨ ਸਿੰਘ ਜੀ, ਯਾਨੀ ਬਜਟ ਕਿਵੇਂ ਵੱਧਦਾ ਗਿਆ।
ਹੂੰ ਜਿਹੜੀ ਉਹ film ਜੀ ਆਇਆਂ ਨੂੰ ਸ਼ੁਰੂ ਹੋਈ ਸੀ ਮਨਮੋਹਨ ਸਿੰਘ,
ਤੇ ਉਸ ਜੀ ਆਇਆਂ ਨੂੰ ਸ਼ੁਰੂ, ਉਹ ਤੋਂ ਪਹਿਲਾਂ ਇਹਨੇ ਬਣਾਈ ਆਪਣਾ ਸ਼ਹੀਦ ਮੁਹੱਬਤ ਬੂਟਾ ਸਿੰਘ, ਉਹਦੇ ਤੇ ਲੱਗਿਆ ਪੰਜਾਹ ਲੱਖ।
ਬੂਟਾ ਸਿੰਘ, ਤੁਸੀਂ ਉਹਦੇ ਸੀਗੇ?
ਨਹੀਂ, ਉਹਦੇ 'ਚ ਨਹੀਂ ਸੀਗਾ।
ਅੱਛਾ ਜੀ। ਗੁਰਦਾਸ ਮਾਨ ਤੇ ਦਿਵਿਆ ਦੱਤਾ ਦੀ film.
ਹਾਂ, ਬਸ ਦਿਵਿਆ ਦਿੱਤਾ ਉਹ ਪੰਜਾਹ ਲੱਖ।
ਹਾਂ, ਮੇਰੇ ਖਿਆਲ ਦਿਵਿਆ ਦੱਤਾ ਨੂੰ ਇੰਟਰੋਡਿਊਸ ਕੀਤਾ ਸੀ ਉਹ 'ਚ।
ਹਾਂ, ਤੇ ਉਹ ਕੀ ਹੈ ਕਿ ਪੰਜਾਹ ਲੱਖ, ਲੋਕ ਕਹਿੰਦੇ ਮਾਨ ਸਾਹਿਬ ਪੈਸੇ ਕਮਾ ਰਹੇ ਨੇ, ਫਿਕਰ ਉਹਨਾਂ ਨੂੰ ਕੋਈ ਹੈ ਨਹੀਂ, ਪੰਜਾਹ ਲੱਖ ਲਾਤਾ ਯਾਰ ਇਹ ਤਾਂ।
ਹੂੰ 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 ਪ੍ਰੋਡਿਊਸਰ ਕੌਣ ਸੀ ਉਹਦਾ?
ਮਨਜੀਤ ਮਾਨ।
ਮਨਜੀਤ ਮਾਨ।
ਹਾਂ, ਤੇ ਮਨੋਜ ਪੁੰਜ ਡਾਇਰੈਕਟਰ ਸੀ।
ਪਰ ਉਹ film ਪਰ film ਚੱਲੀ ਬਹੁਤ ਉਹ।
ਚੱਲੀ ਸੀ, ਯਾਨੀ ਮੈਂ ਤੁਹਾਨੂੰ ਦੱਸਦਾ ਬਜਟ ਪੰਜਾਹ ਲੱਖ ਤੇ ਪਹੁੰਚ ਗਿਆ, ਸਾਢੇ ਚਾਰ ਲੱਖ ਤੋਂ।
ਹੂੰ ਹੂੰ ਸਾਢੇ ਚਾਰ ਲੱਖ ਤੋਂ।
ਹੈਂ, ਤੇ ਉਹ film ਚੱਲੀ, ਲੋਕ ਕਹਿੰਦੇ ਨਹੀਂ ਮਨਜੀਤ ਜੀ ਕੋਲ ਪੈਸੇ, ਮਾਨ ਜੀ ਕਮਾਉਂਦੇ ਨੇ ਤੇ ਉਹ ਲਾ ਸਕਦੇ ਨੇ, ਪਰ ਇਹ ਪਤਾ ਮਤਲਬ ਕਿਤੇ ਤੇ ਛੇ ਸੱਤ ਫਿਲਮਾਂ ਦੇ ਪੈਸੇ ਨੇ ਇੱਕ ਚਲਾ ਤੇ, ਉਹ ਵੀ ਕਵਰ ਹੋਏ।
ਹੂੰ
ਫੇਰ ਮਨਮੋਹਨ ਸਿੰਘ ਵਾਲਾ ਤੁਹਾਡਾ ਜੀ ਆਇਆਂ ਨੂੰ,
ਫਿਰ ਹਰਭਜਨ ਮਾਨ ਨੂੰ ਇੰਟਰੋਡਿਊਸ ਕੀਤਾ ਉਹਨਾਂ ਨੇ, ਉਹ ਐਕਸਪੈਰੀਮੈਂਟ ਚੱਲਿਆ ਫਿਰ ਕਲਾਕਾਰਾਂ ਨੂੰ ਕਲਾਕਾਰਾਂ ਨੂੰ ਬਣਾਉ ਲਿਆ ਕੇ ਫਿਲਮਾਂ ਬਣਾਉਣਾ।
ਹਾਂ, ਉਹ ਹੋਈ ਸਵਾ ਕਰੋੜ ਦੀ ਫਿਰ, ਸਵਾ ਕਰੋੜ ਉਹਦਾ ਬਜਟ
ਹੂੰ ਫਿਰ ਗਾਇਕ ਆਏ ਉਦੋਂ, ਇੰਟਰੋਡਿਊਸਿੰਗ ਇੰਟਰੋਡਕਸ਼ਨ ਗਾਇਕਾਂ ਦੀ ਹੋਈ।
ਉੱਥੋਂ। ਹਾਂ ਹਾਂ, ਉੱਥੋਂ ਹੋਇਆ।
ਪਹਿਲਾਂ ਕੱਲਾ ਕੱਲੇ ਸੀਗੇ ਗੁਰਦਾਸ ਮਾਨ ਜਾਂ ਵਿਲਨ ਦੇ ਰੂਪ ਚ ਸੁਰਿੰਦਰ ਸ਼ਿੰਦਾ, ਮੁਹੰਮਦ ਸਦੀਕ, ਇਹ ਮਾੜੇ ਮੋਟੇ ਸੈਕੰਡ ਫੇਜ਼ ਸੀ।
ਹਾਂ, ਇਹ ਵੀ ਸੈਕੰਡ ਫੇਜ਼ ਸੀ, ਉਦੋਂ ਉਦੋਂ ਪਹਿਲਾਂ ਸੀਗਾ।
ਦੇਖੋ, ਗੁਰਚਰਨ ਪੋਹਲੀ ਹੁੰਦੇ ਸੀ।
ਹਾਂ, ਉਹ ਉਹ ਵੀ ਉਹ ਵੀ ਵਿਲਨ ਹੁੰਦੇ ਸੀ।
ਹੂੰ ਵਿਲਨ ਹੁੰਦੇ ਸੀ।
ਹੈਂ, ਤੇ ਆਪਣਾ ਇੱਕ ਦਾਜ film ਸੀ, ਦਰਸ਼ਨ ਬੱਗਾ ਉਹਦੇ 'ਚ ਸੀਗਾ, ਮੇਰਾ ਨਾਮ ਬੱਗਾ ਹੈ ਬੱਗਾ, ਉਹ ਵੀ ਵਿਲਨ ਹੁੰਦੇ ਸੀ।
ਹੂੰ
ਉਸ ਤੋਂ ਪਹਿਲਾਂ ਦਾ ਜਿਹੜਾ ਦੌਰ ਸੀ ਨਾ, ਇਹ ਸੈਕੰਡ ਦੌਰ ਚ ਆਏ ਬੰਦੇ।
ਹੂੰ
ਮੁਹੰਮਦ ਸਦੀਕ ਸਾਹਿਬ ਵੀ ਕਰਦੇ ਰਹੇ। ਪਹਿਲਾਂ ਸੀਗਾ ਸਤੀਸ਼ ਕੌਲ, ਰਜ਼ਾ ਮੁਰਾਦ, ਵਰਿੰਦਰ, ਇਹ ਉਹ ਵਰਿੰਦਰ ਨੇ ਫਿਰ ਪੰਜਾਬ ਚ ਆ ਕੇ ਇਹ ਬੰਦੇ ਨਾਲ ਲਏ,
ਵਰਿੰਦਰ ਕੁਮਾਰ, ਵਰਿੰਦਰ। ਹੂੰ
ਫਿਰ ਗੁਰਚਰਨ ਪੋਲੀ ਵੀ ਆ ਗਿਆ, ਸੁਰਿੰਦਰ ਸ਼ਿੰਦਾ ਵੀ ਆ ਗਏ, ਮੁਹੰਮਦ ਸਦੀਕ ਸਾਹਿਬ ਵੀ ਆ ਗਏ, ਇਹ ਸਾਰੇ ਲੋਕ ਆਉਣ ਲੱਗੇ।
ਹੂੰ ਹੂੰ
ਉਸ ਤੋਂ ਬਾਅਦ ਜਿਹੜੀ ਆ ਪੂਰੀ film ਇੰਡਸਟਰੀ ਹੈ, ਜਿਹੜੀ ਹੁਣ ਇੱਕਦਮ ਇੱਥੇ punjab ਵਿੱਚ ਐਸਟੈਬਲਿਸ਼ ਹੋਈ ਹੈ, ਇਹ ਇੰਡਸਟਰੀ ਪੰਦਰਾਂ ਕੁ ਸਾਲ ਪਹਿਲਾਂ
ਹੂੰ ਪੰਦਰਾਂ ਕੁ ਸਾਲ ਤੋਂ, ਹਾਂ।
ਇੱਕ film ਮੈਂ ਕੀਤੀ ਸੀ, ਜਿਹਨੇ ਮੇਰਾ ਦਿਲ ਲੁੱਟਿਆ।
ਹੂੰ
ਉਹਦੇ 'ਚ ਦਲਜੀਤ ਤੇ ਗਿੱਪੀ ਗਰੇਵਾਲ ਸੀਗੇ ਇਕੱਠੇ। ਉਦੋਂ ਹੀ ਕੰਮ ਕੀਤਾ, ਮੁੜ ਕੇ ਹੋਇਆ ਨਹੀਂ, ਨਾ ਹੁੰਦਾ ਹੁੰਦਾ।
ਇੱਕ ਮੈਂ ਤੁਹਾਡੀ film ਹੋਰ ਵੀ ਦੇਖੀ ਸੀ, ਭਾਜੀ ਇਨ ਪ੍ਰੋਬਲਮ।
ਹਾਂ, ਉਹ ਤਾਂ ਅਲੱਗ ਸੀ।
ਹਾਂ।
ਹਾਂ, ਉਹ ਅਲੱਗ ਸੀ, ਪਰ ਦੋ ਇਹ ਹੀਰੋ ਇਕੱਠੇ ਆਏ ਨੇ ਉਹ ਇੱਕੋ film 'ਚ। ਉਹ film ਨੇ ਇੰਨਾ ਬਿਜ਼ਨਸ ਕੀਤਾ ਕਿ ਪੈਰਲਲ ਪੰਜਾਬੀ film ਇੰਡਸਟਰੀ ਖੜੀ ਹੋ ਗਈ। ਉੱਥੋਂ ਸ਼ੁਰੂ ਹੋਇਆ ਜਿਹਨੇ ਮੇਰਾ ਦਿਲ ਲੁੱਟਿਆ।
cinema ਖੜਾ ਹੋ ਗਿਆ, ਹਾਂ। ਹੂੰ
ਤੇ ਉਸ ਤੋਂ ਬਾਅਦ ਕੀ ਹੋਇਆ ਕਿ ਪ੍ਰੋਡਕਸ਼ਨ ਹਾਊਸ ਵੀ ਇੱਥੇ ਖੁੱਲ੍ਹ ਗਏ, ਕੈਮਰੇ, ਕਹਾਣੀਆਂ, ਫਿਰ ਸਿੰਗਰ, ਹੀਰੋ, ਇੱਥੇ ਇੱਕ ਪੈਰਲਲ ਸ਼ੁਰੂ ਹੋ ਗਏ,
ਇੱਕ ਈਵਨ ਕਿ ਜਿਹੜੇ ਹੁਣ ਸ਼ੂਟਿੰਗ ਹੁੰਦੀ ਆ, ਆਪਾਂ ਦੇਖਦੇ ਹਾਂ ਕੱਚੇ ਘਰ ਹੋਰ ਉਸ ਉਸ ਤਰ੍ਹਾਂ ਦੇ ਸਟੂਡੀਓ ਬਣ ਗਏ।
ਸਟੂਡੀਓ ਬਣ ਗਏ।
ਹਾਂ।
ਹਾਂ, ਯਾਨੀ ਕਿ ਤੁਸੀਂ ਇਹ ਦੇਖੋ, ਸਾਊਥ 'ਚ ਸੇਮ ਹੋਇਆ ਸੀ ਵੀ ਐਂ ਛੋਟੀ ਜਿਵੇਂ ਸਾਢੇ ਚਾਰ ਲੱਖ ਦੀ film, ਜੇ ਉਹ ਕਰਦੇ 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 ਹੁਣ ਤਾਂ ਉਹ ਪੰਜਾਹ ਕਰੋੜ, ਸੌ ਕਰੋੜ ਦੀ film ਬਣਾਉਂਦੇ ਸਾਊਥ ਵਾਲੇ।
ਹੂੰ ਹੂੰ
ਉਹ ਇਸ ਤਰ੍ਹਾਂ ਹੀ ਗਰੋ ਕੀਤੀ। ਹੁਣ ਪੰਜਾਬੀ film ਦਾ ਬਜਟ ਹੈਗਾ ਪੰਦਰਾਂ ਤੋਂ ਵੀਹ ਕਰੋੜ।
ਹੂੰ
ਕਿਤੇ ਚਾਰ ਲੱਖ ਨਾਲ ਹੀ ਰੋ ਰਿਹਾ ਸੀ ਉਹ, ਸਾਢੇ ਚਾਰ ਤੋਂ ਮੂਨ ਪਗੜੀ, ਤੇ ਹੁਣ ਹੋ ਗਿਆ ਪੰਦਰਾਂ ਤੋਂ ਵੀਹ ਕਰੋੜ।
ਹੂੰ ਹੂੰ
ਆਹ film ਬਣੀ ਜਿਹੜੀ ਪਿਛਲੇ ਮਹੀਨੇ, ਦੋ ਮਹੀਨੇ ਪਹਿਲਾਂ ਰਿਲੀਜ਼ ਹੋਈ, ਸਰਬਾਲਾ ਜੀ, ਤੇਈ ਕਰੋੜ ਦਾ ਬਜਟ, ਟਿਪਸ ਦੀ film.
ਅੱਛਾ ਜੀ।
ਹੁਣ ਗਿੱਪੀ ਗਰੇਵਾਲ ਜਿੰਨੀ ਵੀ ਬਣਾਉਂਦੇ ਨੇ, ਪੰਦਰਾਂ ਤੋਂ ਵੀਹ ਕਰੋੜ ਦਾ ਹੈ ਬਜਟ।
ਹੂੰ
ਅਕਾਲ ਬਣਾਈ, carry on jatta ਬਣਾਈ, ਹਾਂ, ਅਰਦਾਸ ਅਰਦਾਸ ਕਰਾਂ ਅਰਦਾਸ ਸਰਬੱਤ ਦੇ ਭਲੇ ਦੀ, ਉਹਨਾਂ ਦਾ ਪ੍ਰੋਡਕਸ਼ਨ ਹਾਊਸ ਹੈ।
carry on jatta ਤਿੰਨ ਚਾਰ ਬਣੀਆਂ ਉਹਨਾਂ ਦੀਆਂ। ਪਰ ਜੋ ਮਾਈਲਸਟੋਨ carry on jatta ਨੇ ਕੀਤਾ ਪਹਿਲੀ ਨੇ, ਉਹ ਨਹੀਂ ਹੋ ਸਕਦਾ।
ਉਹ ਨਹੀਂ ਫਿਰ ਹੋਇਆ ਯਾਰ। ਇੱਕ ਸੌ ਸੱਤ ਕਰੋੜ ਦਾ ਬਿਜ਼ਨਸ ਪੰਜਾਬੀ film, ਬਹੁਤ ਵੱਡੀ ਗੱਲ ਹੈ ਯਾਰ।
ਹੂੰ ਜਿਵੇਂ ਪਹਿਲੀ ਉਹ ਜੱਟ ਜੱਟ ਐਂਡ ਜੂਲੀਅਟ ਨੇ ਕੀਤਾ ਸੀ।
ਹਾਂ, ਜੋ ਸੈਕੰਡ ਚ ਮੈਂ ਸੀਗਾ, ਪਾਕਿਸਤਾਨੀ ਕੈਰੈਕਟਰ ਸੀਗਾ, ਟੈਕਸੀ ਡਰਾਈਵਰ।
ਹਾਂ, ਸੈਕਿੰਡ ਸੀ। ਜੀ ਜੀ।